ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਬੈੜ ਤਾਜੀ ਸੂਣ ਵਾਲੀ ਇਹ ਸੇਲ ਆ ਵੀਰ ਦੀ, ਤੇ ਬੈੜ ਕਜਰ ਰੇਲ ਦੇ ਡੱਬੇ ਜਿੱਡੀ ਵੇ ਜਮਾ। ਸੋ ਆਓ ਅੱਗੇ ਵੀਰ ਤੋਂ ਲਈ ਇਨਫੋਰਮੇਸ਼ਨ। ਬਾਈ ਜੀ ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਤੇ ਜਿਹੜੇ ਆਪਾਂ ਬੈੜ ਦੇਖੇ ਨਾ ਪਲੂਣ ਪਹਿਲਾ ਸੂਆ ਸੂਰੀ ਹਨ?
ਹਾਂਜੀ, ਪਹਿਲਾ ਸੂਆ ਸੂੰਦੀ ਆ ਜੀ।
ਠੀਕ ਹੈ, ਤੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ?
ਦਿਨ ਇਹਦੇ ਇੱਕ ਤਰੀਕ ਨੂੰ ਪੂਰੇ ਆ ਜੀ।
ਅੱਛਾ, ਇੱਕ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ,
ਤੇ ਇਹਦਾ ਰਿਕਾਰਡ ਵਗੈਰਾ ਆਪਾਂ ਨੂੰ ਮਿਲਿਆ ਸਾਰਾ?
ਰਿਕਾਰਡ ਸਾਰਾ ਹੀ ਆ ਇਹਦਾ ਇਹਦਾ ਜੀ, ਫੋਨ ਤੇ ਦੱਸਾਂਗੇ।
ਠੀਕ ਹੈ, ਵੀ ਕਿਹੜੇ ਸੀਮਨ ਦੀ ਆਪਾਂ ਕਿਹੜਾ ਲੱਗਿਆ ਵਾ ਹਨਾ?
ਹਾਂਜੀ, ਸੈਕਸਡ ਲੱਗਿਆ ਵਾ ਤੇ ਸੌ ਪਰਸੈਂਟ ਸੌ ਪਰਸੈਂਟ ਲੱਗਿਆ ਵਾ ਜੀ।
ਠੀਕ ਹੈ, ਸੈਕਸਡ ਲੱਗਿਆ ਹੋਇਆ। ਠੀਕ ਹੈ, ਤੇ ਇਹਦੋਂ ਆਪਾਂ ਦੁੱਧ ਦੀ ਉਮੀਦ ਲਾ ਸਕੇ ਵੀ ਕਿੰਨਾ ਕੁ ਪਾ ਦੂਗੀ?
ਦੁੱਧ ਜੀ ਗਰਮੀ ਆ ਦਿਨਾਂ ਤਾਂ ਇਹਨੇ ਪੈਂਤੀ ਤੋਂ ਚਾਲੀ ਕਿਲੋ ਸੀ, ਤੀਹ ਪਲੱਸ ਮੰਨ ਕੇ ਲੈ ਲਓ।
ਠੀਕ ਹੈ, ਕਹਿਣ ਦਾ ਭਾਵ ਤੀਹ ਲੀਟਰ ਦਾ ਗੈਸ ਲਾ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ।
ਹਾਂ, ਹਜੇ ਦਸ ਨੌ ਦਿਨ ਪਿਆ ਜੀ, ਦੇਖੋ ਖੁੱਲੀ ਖੱਲ ਬਹੁਤ ਗਈ ਥੱਲੋਂ।
ਠੀਕ ਹੈ, ਤੇ ਰੇਟ ਵਗੈਰਾ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਠੀਕ ਹੈ, ਰੇਟ ਫੋਨ ਤੇ। ਤੋਰ ਦਿਓ ਬਾਹਰ ਨੂੰ। ਕੁਆਲਿਟੀ ਵਗੈਰਾ ਚੈੱਕ ਕਰੋ ਬੈੜ ਦੀ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਫੁੱਲ ਵਜਨ ਵਜੂਦ ਦੇ ਵਿੱਚ ਹੈਗੀ, ਪੂਰੀ ਬਰੀਡ ਦੇ ਵਿੱਚ ਪਲੂਣ ਪਹਿਲਾ ਸੂਆ। ਤੇ ਬਾਕੀ ਵੱਡੀ ਨਹੀਂ ਦੇਖੋ ਬੈੜ ਦੀ ਕਿਆ ਬਾਤ ਆ, ਡਬਲ ਜਿੰਦ ਜਾਨ ਬਲੈਰੋ ਚ ਪੈ ਕੇ ਜਾਣ ਵਾਲੀ ਕੱਲੀ ਆ ਹਨਾ ਜਮਾ।
ਹੱਕ ਦੇ ਖੁੱਲੀ ਫਿਰਦੀ ਆ ਜੀ ਇੱਧਰੋਂ ਯਾਰ।
ਸੋ ਫਾਰਮ ਦੇ ਵਿੱਚ ਹੋਈ ਆ ਖੁੱਲੀ ਫਿਰਦੀ। ਸੋ ਮੂੰਹ ਮੱਥਾ ਦੇਖੋ ਬੈੜ ਦਾ ਯਾਰ, ਕਿਆ ਬਾਤ ਆ, ਨਜ਼ਾਰੇਦਾਰ। ਸਾਈਨਿੰਗ ਸੂਨਿੰਗ ਬੈੜ ਦੀ ਇੰਨੀ ਜ਼ਿਆਦੇ ਆ, ਕਿਆ ਵਾ।
ਟੱਪ ਲੇਵੇ ਦਾ ਲਾ ਦੂ ਜੀ ਇਹ, ਟੱਪ ਲੇਵੇ ਦਾ।
ਠੀਕ ਆ, ਵੀ ਚੰਗੀ ਸੇਵਾ ਤਾਂ ਚੌਂਤੀ ਪੈਂਤੀ ਤੇ ਨਾਰਮਲ ਪਾਉਣ ਵਾਲੀ ਬੈੜ ਹੈਗੀ ਆ।
ਨਾਰਮਲ ਜੇ ਸਿਆਲ ਹੁੰਦਾ ਤਾਂ ਚਾਲੀ।
ਦੇਖੋ ਕਿਆ ਪਤਾ ਗੁਲਾਬੀ ਗੁਲਾਬੀ ਹਵਾਨਾ। ਜਿਹੜੇ ਵੀਰ ਕਹਿੰਦੇ ਸੀ ਬਰੀਡ ਤੇ ਕੰਮ ਕਰਨਾ, ਆਹ ਬੈੜ ਤੁਹਾਨੂੰ ਨਜ਼ਾਰੇ ਲਿਆ ਦੂ ਬਰੀਡ ਵਾਲੇ ਜਮਾ। ਤੇ ਸੂਰ ਆ ਪਹਿਲਾ ਸੂਆ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਬਾਲਾ ਬੋਡੀ ਵੇਟ ਆ।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।